ਅਗਲਾ ਝੋਨਾ ਬੀਜਣ ਲੱਗੇ ਹੋ ਤੁਸੀਂ, ਹੁਣ ਪ੍ਰਬੰਧ ਕਰ ਲਿਆ ਝੋਨੇ ਦਾ? ਝੋਨੇ ਦੀ ਫਸਲ ਬੀਜਣ ਲੱਗੇ ਹੋ। ਮੈਂ ਇਹ ਬੇਨਤੀ ਕਰ ਰਿਹਾ ਹਰ ਫੋਰਮ ਤੇ ਹਰ ਇਨਸਾਨ ਨੂੰ, ਤੁਸੀਂ ਆਪਣੀ ਜ਼ਿੰਮੇਵਾਰੀ ਧਿਆਨ ਨਾਲ ਨਿਭਾਓ। ਮੈਂਬਰ ਪਾਰਲੀਮੈਂਟਾਂ ਨੂੰ ਤਿੰਨ ਚਾਰ ਨੂੰ ਰਿਕੁਐਸਟ ਕੀਤੀ ਕਿ ਭਾਈ ਸਾਹਿਬ, ਸਾਨੂੰ ਸਿਰਫ ਇਹੀ ਸਰਕਾਰ ਕੋਲ ਪਤਾ ਕਰਾ ਦਿਓ ਕਿ ਤੁਹਾਡੇ ਕੋਲ ਸਟੋਰੇਜ ਕਪੈਸਿਟੀ ਕਿੰਨੀ ਹੈ। 1 ਨਵੰਬਰ ਨੂੰ ਭਾਰਤ ਸਰਕਾਰ ਕੋਲ 776 ਲੱਖ ਟਨ ਦੀ ਸਾਰੇ ਦੇਸ਼ ਦੇ ਵਿੱਚ ਸਟੋਰੇਜ ਕਪੈਸਿਟੀ ਹੈ। ਅਨਾਜ ਸਟੋਰ ਕਿੰਨਾ ਹੈ? 515 ਲੱਖ ਟਨ। ਆਪਸ ਚ ਗੈਪ 260 ਲੱਖ ਟਨ ਦੀ ਸਟੋਰੇਜ ਕਪੈਸਿਟੀ ਹੈ।
ਨਹੀਂ, ਐਡਾ ਵੱਡਾ ਗੈਪ ਕਿਉਂ?
ਉਹ ਕਹਿੰਦੇ ਸਾਡੇ ਗੋਦਾਮ ਖਾਲੀ ਨੇ। ਸਰਕਾਰ ਦਾ ਪ੍ਰਿਵਿਲੇਜ ਮੋਸ਼ਨ ਆ ਸਕਦਾ ਜੇ Parliament 'ਚ ਸਰਕਾਰ ਗਲਤ ਜਵਾਬ ਦੇ ਦੇਵੇ। ਇੱਥੇ ਲੋਕ ਕਰੀ ਜਾ ਰਹੇ, ਤੁਹਾਡੇ ਕੋਲ ਜਗ੍ਹਾ ਹੈ ਨਹੀਂ, ਜਗ੍ਹਾ ਹੈ ਨਹੀਂ, ਲੁੱਟਿਆ ਜਾ ਰਿਹਾ ਕਿਸਾਨ। ਪੰਜਾਬ 'ਚ ਖਰੀਦ ਕਿੰਨੀ ਹੋਈ ਝੋਨੇ ਦੀ? 127 ਲੱਖ ਟਨ। ਸਰਕਾਰ ਦਾ ਅੰਕੜਾ ਕਹਿ ਰਿਹਾ 260 ਲੱਖ ਟਨ। ਕੌਣ ਪੁੱਛੇਗਾ ਇਹਨੂੰ? ਕਿੰਨੇ ਲੋਕ ਨੁਮਾਇੰਦੇ ਨੇ ਪੰਜਾਬ ਦੇ? ਪੁੱਛਣ। ਹੁਣ ਤੇ ਸਰਕਾਰ ਦਾ ਬਲੈਕ ਐਂਡ ਵਾਈਟ 'ਚ ਡਾਟਾ ਆ ਗਿਆ, ਭਾਰਤ ਸਰਕਾਰ ਨੇ ਦੇਤਾ। ਜੇ ਉਹ ਡਾਟਾ ਗਲਤ ਹੈ ਤੇ ਪ੍ਰਿਵਿਲੇਜ ਮੋਸ਼ਨ ਲਾਏਗਾ ਉਹ ਮੈਂਬਰ Parliament ਕਿ ਸਰਕਾਰ ਨੇ ਮੈਨੂੰ ਗਲਤ ਦੱਸਿਆ। ਭਾਰਤ ਸਰਕਾਰ ਨੇ, Ministry of Food and Public Distribution ਨੇ ਜਵਾਬ ਦਿੱਤਾ ਹੈ ਮੈਂਬਰ Parliament ਨੂੰ ਕਿ ਸਾਡੇ ਕੋਲ 775 ਲੱਖ ਟਨ ਦੀ ਕਪੈਸਿਟੀ ਹੈ ਸਾਰੇ ਦੇਸ਼ 'ਚ, 515 ਲੱਖ ਟਨ ਸਾਡੇ ਕੋਲ ਸਟੋਰ ਹੈ 1 ਨਵੰਬਰ ਨੂੰ। 1 ਅਕਤੂਬਰ ਨੂੰ ਪੰਜਾਬ ਦੇ ਵਿੱਚ ਖਰੀਦ ਸ਼ੁਰੂ ਹੋਈ ਹੈ, ਲਾਲਾ ਲਾਲਾ ਮਚੀ ਹੋਈ ਹੈ, ਤੁਹਾਡੇ ਕੋਲ ਜਗ੍ਹਾ ਹੈ ਨਹੀਂ, ਜਿੰਨੇ ਭਾਅ ਆਉਣੇ ਪੌਣੇ ਦੇਣਾ ਜੇ ਦੇ ਜੋ, ਨਹੀਂ ਹੈਗੀ ਤੇ ਸਾਡੇ ਕੋਲ ਜਗ੍ਹਾ ਹੈ ਨਹੀਂ।